ਉਹਟਰ ਦੇ ਵਿੱਚ ਆਇਆ ਸੀ ਪਰਸੂ ਰਾਤ ਨੂੰ ਚਾਚਾ ਭਤੀ ਜਾਈ ਦੇ ਆਪਸ ਵਿੱਚ ਖਾਦੇ ਪੀਂਦੇ ਕਿਸੇ ਗੱਲ ਤੋਂ ਲੈ ਕੇ ਤੇ ਲੜ ਪਏ ਲੜਨ ਦੇ ਨਾਲ ਨਾਲ ਗੁਨਾਹ ਤੇ ਨਾ ਜਨਾਬ ਦਾ ਚਾਚਾ ਸੀ ਗਨਮ ਮੁਖੀਆ ਉਹਨੇ ਉਹਦੇ ਸਿਰ ਤੇ ਕੁਝ ਇਤਮਾਰ ਦੀ ਜੋ ਜਿਆਦਾ ਜ਼ੋਰ ਤੇ ਮੱਜ ਗਈ ਫਿਰ ਉਹਨੂੰ ਸੀਰੀਅਸ ਹੌਲ ਕਰਕੇ ਥੋਸੀ ਅਮਰਸਰ ਭੇਜਿਆ ਅਮਰਸਰ ਜਾ ਕੇ ਰਾਤ ਦੀ ਰਹੀ ਹੈ ਪੂਰੀ ਉਥੇ ਨਾ ਥੋੜੀ ਮਜ਼ਦੂਰ ਦਾ ਕਤਲ ਹੋਇਆ ਹੋਇਆ ਕੀ ਮਾਮਲਾ ਹੋ ਸਾਰਾ ਨਾ ਬਰਵਾਸੀ ਮਜ਼ਦੂਰ ਬਿਹਾਰ ਤੋਂ ਚੋਨਾ ਬੀਜ ਯੂਨੀਵਰਸਿਟੀ ਤੇ ਆਏ ਹੋਏ ਨੇ ਪਿੰਡ ਆਲੀ ਕਲਾ ਆਏ ਹੋਏ ਸੀ ਆਪਣਾ ਹਰਜੀਤ ਸਿੰਘ ਦੇ ਖੇਤ ਦੇ ਵਿੱਚ ਉਹਦੀ ਮੋਟਰ ਦੇ ਵਿੱਚ ਆਏ ਸੀ ਪਰਸੂ ਰਾਤ ਨੂੰ ਚਾਚਾ ਪਤੀ ਜਾਈ ਨੇ ਆਪਸ ਵਿੱਚ ਖਾਣਦੇ ਪੀਂਦੇ ਕਿਸੇ ਗੱਲ ਤੋਂ ਲੈ ਕੇ ਤੇ ਲੜ ਪਏ ਲੜਨ ਦੇ ਨਾਲ ਰਗੁਨਾਥ ਦੇ ਨਾ ਜਨਾਬ ਦਾ ਚਾਚਾ ਸੀ ਗਨਮ ਮੁਖੀਆ ਉਹਨੇ ਉਹਦੇ ਸਿਰ ਤੇ ਕੁਝ ਏਟ ਮਾਰਦੀ ਜੋ ਜਿਆਦਾ ਜ਼ੋਰ ਕੇ ਵੱਜ ਗਈ ਫਿਰ ਉਹਨੂੰ ਸੀਰੀਅਸ ਹੋਣ ਕਰਕੇ ਇਥੋਂ ਅੰਮ੍ਰਿਤਸਰ ਭੇਜਿਆ ਅੰਮ੍ਰਿਤਸਰ ਜਾ ਕੇ ਰਾਤ ਜਿਹੜੀ ਹੈਗੀ ਹੈ ਉਦੀ ਉਥੇ ਡੈਥ ਹੋ ਗਈ ਅਸੀਂ ਬ੍ਰਸਪਤੀ ਜਿਹੜਾ ਹੈਗਾ ਰਗੁਨਾਥ ਜਿਹੜਾ ਮਰਿਆ ਰਗੁਨਾਥ ਉਹਦੇ ਫਾਜ਼ਲ ਦੇ ਬਿਆਨ ਤੇ ਮੁਕਦਮਾ ਦਰਜ ਅੰਡਰ ਸੈਕਸ਼ਨ 103 ਜਮਾ 1 বিএনএস ਦੇ ਵਿੱਚ थाना ਕਵੀਰਪੁਰ ਦਾ ਜਿ ਰਿਸ਼ਟਾ ਕੀਤਾ ਗਿਆ ਅਤੇ ਇਸ ਕੇਸ ਦੇ ਵਿੱਚ ਜਿਹੜਾ ਦੋਸ਼ੀ ਹੈਗਾ ਸੀ ਗਲਮ ਮੁਖੀਆ ਉਹਨੂੰ ਗਿਆ ਸਰ ਕਰਨ ਕਾਰਨ ਕਿ ਐਸਾ ਜਿਹੜਾ ਕਤਲ ਹੋਇਆ ਤੇ ਬਸ ਉਹ ਖਦ ਰੋ ਪਹਿਲੇ ਤੇ ਝੋਨਾ ਲਾ ਰਹੇ ਸੀ ਝੋਨਾ ਲਾ ਕੇ ਬਾਅਦ ਵਿੱਚ ਕੁਝ ਹੋ ਸਕਦਾ ਕੁਝ ਖਾਪੀ ਲਿਆ ਹੋਵੇ ਤੇ ਉਹ ਬਸ ਕਿਸੇ ਗੱਲ ਤੋਂ ਚਾਚਾ ਭਤੀਜਾ ਸੀ ਤੇ ਬਹਿਸਵਾਜੀ ਹੋ ਗਈ ਉਸੇ ਗੱਲ ਤੋਂ ਹੀ ਉਹ ਲੜਪੇ ਕੋਈ ਪੁਰਾਣੀ ਰੰਜਿਸ਼ ਦਾ ਨਹੀਂ ਪੁਰਾਣੀ ਰੰਜਿਸ਼ ਦਾ ਜ ਕੁਝ ਸਾਹਮਣੇ ਨਹੀਂ ਆਈ ਹੈ ਇਸ ਗੱਲ ਦੀ ਕੋਈ ਸਾਹਮਣੇ ਨਹੀਂ ਆਈ ਹੈ ਜੇ ਇਨਵੈਸਟੀਗੇਸ਼ਨ ਮੇਰੇ ਵੀ ਚੱਲ ਰਹੀ ਹੈ ਜੇ ਕੋ ਸਾਹਮਣੇ ਆਏਗੀ ਤਾਂ ਉਹਦੀ ਆਸਦਾ ਕਿ ਪਰਵਾਸ ਆਸਦੀ ਹੁਣ ਬਸ ਅੱਜ ਅਸੀਂ ਲੈ ਆਏ ਆ ਉਥੋਂ ਡੇਡ ਵੱਡੀ ਲਿਆ ਕੇ ਦੇ ਇਸਰੇ ਜਿਹੜਾ ਨਾ ਪੋਸ਼ਵਾਲੋ ਕਰਕੇ ਤੇ ਵਰਸਾਂ ਵਾਲੇ ਕੀ ਦੀ ਅੱਭੀ ਕੋਈ ਗ੍ਰਿਫਤਾਰੀ ਹੋਈ ਹੈ ਹਾਂਜੀ ਇਹਦੇ ਵਿੱਚ ਇਹਦੇ ਵਿੱਚ ਜਿਹੜਾ ਗਗਨ ਮੁਖੀ ਹੈਗਾ ਦੋਸ਼ੀ ਜਿਹੜਾ ਹੈਗਾ ਇੱਕ ਦੋਸ਼ੀ ਸੀ ਉਹਨੂੰ ਕਿਤਾ ਕਰਨੇਗੇ ਐਟਨਾ ਕਤਲ ਹੋਇਆ ਇਹ ਏਟ ਮਾਰ ਕੇ ਨੇ ਜਰਾ